ਇਹੀ ਜਲਾ ਜਲੰਧਰ ਪਿੰਡ ਬਿੱਲੀ ਬਰਾਇ ਦੇ ਰਹਿਣ ਵਾਲੇ ਮੇਰਾ ਨਾਮ ਰਣਜੀਤ ਕੌਰ ਆ ਬੇਟੇ ਦਾ ਨਾਮ ਸੁਪਟੈਂਸਰ ਹੈ ਜੀ ਹਾਂਜੀ 2 ਸਾਲ ਹੋ ਚੱਲੇ ਆ ਜੀ ਉਹ 2 ਸਾਲ ਹੋ ਗਏ ਆ ਐਕਸੀਡੈਂਟ ਹੋਇਆ ਸੀ ਤੇ ਉਹਨੂੰ ਬਲੱਡ ਮਨੀ ਦਿੱਤਾ ਪਈ ਆ ਮੇਰੀ ਸਾਰੀ ਸੰਗਤ ਨੇ ਇਹੋ ਦੇਵਤਿਆ ਬੇਵੱਧ ਤੋਂ ਵੱਧ ਹੈਲਪ ਕਰਕੇ ਮੇਰੀ ਤੇ ਉਹ ਬੇਟੇ ਨੂੰ ਵਾਪਸ ਲਿਆਂਦਾ ਜਾਵੇ ਜੀ ਉਧਰ ਲਾ ਜੀ 2 ਲੱਖ 10 ਹਜ਼ਾਰ ਦਾ ਰਾਮ ਉਹਨਾਂ ਨੇ ਜੀ ਪਾਇਆ ਬਾਈਦਲਾ 50 ਲੱਖ ਰੁਪਈਆ ਬੰਦਾ ਜੀ ਤੇ ਇਹ 50 ਲੱਖ ਦੀ ਬਲੱਡ ਮਨੀ ਪਾਈ ਆ ਜੀ ਉਧਰ ਨੇ ਕੋਟ ਨਹੀਂ ਫੋਟ ਦੇ ਵਿੱਚ ਜਿੱਦਾਂ ਲਾਇਸੈਂਸ ਹੋਰ ਪਾਸਪੋਰਟ ਸਾਰਾ ਕੁਝ ਉੱਥੇ ਜਮਾਵਾ ਜੀ ਨਾ ਤੇ ਉਹ ਕੰਮ ਹੀ ਕਰ ਸਕਦਾ ਨਾ ਆਈਡੀਆ ਇੱਧਰ ਵਾਪਸ ਹੀ ਆ ਸਕਦਾ ਜੀ ਵਿਲੇ ਬੈਠੇ 2 ਸਾਲ ਹੋ ਚੱਲੇ ਹਾਂ ਹਾਂ ਜੀ ਸਾਡਾ ਘਰ ਦਾ ਖਰਚਾ ਜੀ ਇਦਾਂ ਨਗਰ ਤੇ ਸਿੱਟੇ ਆ ਨਗਰ ਬਹੁਤ ਮੇਰੀ ਹਲਪ ਕਰਦਾ ਬਹੁਤ ਹੀ ਮੇਰੇ ਲਈ ਤੇ ਬਹੁਤ ਹੀ ਵਧੀਆ ਨਗਰ ਆ ਕਿਸੇ ਵੀ ਚੀਜ਼ ਦੀ ਕਿਤੇ ਵੀ ਮੈਨੂੰ ਲੋੜ ਹੋਵੇ ਜਿੰਨੂੰ ਮਰਜ਼ੀ ਮੈਂ ਫੋਨ ਕਰਾਂ ਘਰ ਜਾਵਾਂ ਮੈਨੂੰ ਕਦੀ ਕਿਸੇ ਨੇ ਕਿਹੇ ਚੀਜ਼ ਤੋਂ ਮੋੜਿਆ ਨਹੀਂ ਜੀ ਹਾਂ ਜੀ ਦੋ ਬੱਚੇ ਆ ਦੀ ਗੁੱਡੀ ਤੇ ਕਾਕਾਵਾ ਕਾਕਾ ਵੀ ਵਿਆਹ ਹੋਇਆ ਹੋਇਆ ਉਹ ਵਿਚਾਰੀ ਮੋਟੀ ਗਈ ਆ ਫੇ ਕਿੰਨੇ ਸਾਲ ਉਹ ਚੱਲਿਆ ਮੈਂ ਲਿਆਂਦੀ ਨਹੀਂ ਗਈ ਤੇ ਦੋਤਾ ਵਾ ਇੱਕ ਬੇਟਾ ਆਪਣੇ ਕੋਲ 7 ਸਾਲ ਦਾ ਹਾਂਜੀ 21 ਦੇ ਵਿੱਚ ਹੋਈ ਆ ਜੀ 21 ਦੇ ਵਿੱਚ ਤੇ ਤੀਸਰੇ ਮਹੀਨੇ ਮਾਰਚ ਨੂੰ 31 ਮਾਰਚ ਨੂੰ ਤੇ ਚਾਰ ਮਹੀਨੇ ਜੇਲ੍ਹ ਵਿੱਚ ਉਹ ਰਿਹਾ ਵਾ ਫਿਰ ਉਦੋਂ ਬਗਰੋਂ ਉਹਨਾਂ ਨੇ ਜਿੱਦਾਂ ਬਲੱਡ ਮਨੀ ਪਾਈ ਆ ਕੋਰਟ ਨੇ ਫੈਸਲਾ ਸੁਲਾਇਆ ਕਿ 50 ਲੱਖ ਰੁਪਈਆ ਤੁਹਾਨੂੰ ਭਰਨਾ ਪੈਣਾ ਹੈ ਹਾਈਪਰ ਕੰਪਨੀ ਵਾਲੇ ਦੇਖਦੇ ਰਹੇ ਉਹ ਭਰ ਲਗੇ ਉਹਨਾਂ ਸਾਡਾ ਸਾਲ ਹੀ ਕੈ ਨਗਾਤਾ ਜੀ ਸਾਡੇ ਕਾਜ ਤਿਆਰ ਹੁੰਦੇ ਆ ਜੀ ਅਸੀਂ ਜਾਣੇ ਆ ਕੋਈ ਨਹੀਂ ਟਾਈਮ ਲੱਗਣਾ ਘਬਰਾਓ ਨਾ ਤੇ ਰਿਸੋਰਸ ਕਹਿੰਦਾ ਉਹ ਜਾਣ ਕੇ ਕੰਪਨੀ ਜਾਓ ਕੰਪਨੀ ਕਹਿੰਦੀ ਰਿਸੋਰਸ ਜਾਓ ਗਏ ਇਦਾਂ ਸਾਡੇ ਸਾਹਨੇ ਦੇ ਹੱਥਾਂ ਨੂੰ ਮੁੜ ਕੇ ਗਏ ਨਹੀਂ ਜੀ ਸਾਫ਼ ਜਵਾਬ ਵੀ ਇਹਨਾਂ ਦਿੱਤਾ ਹਾਂ ਹਾਂਜੀ ਜੀ ਮੈਂ 15 ਮਾਰਚ ਤੱਕ ਆ ਜੀ 15 ਮਾਰਚ ਤੱਕ ਉਹ ਵੀਜ਼ਾ ਖਤਮ ਹੋ ਜਾਣਾ ਉਹਦਾ ਵੀਜ਼ੇ ਦੇ ਵਿੱਚ ਵਿੱਚ ਆਪਾਂ ਉਹਨੂੰ ਪੈਸੇ ਸਾਰੇ ਪਹੁੰਚਦੇ ਕਰ ਦੇਣੇ ਨੀ ਤੇ ਉਹ ਕੁੱਛ ਵੀ ਕਰ ਸਕਦੇ ਆ ਫੜ ਸਕਦੇ ਆ ਫਿਰ ਜੇਲ੍ਹ ਲਾ ਸਕਦੇ ਆ ਕੋਈ ਵੀ ਉਸ ਸਜ਼ਾ ਸੁਣਾ ਸਕਦੇ ਆ ਕਿਉਂਕਿ ਜੇ ਤੇ ਬਾਤ ਉਹਨੂੰ ਰਹਿਣਾ ਵੀ ਉੱਥੇ ਮੁਸ਼ਕਲ ਹੋ ਜਾਣਾ ਹਾਂਜੀ ਹਾਂਜੀ ਸਾਨੂੰ ਲੱਗਰ ਜੋ ਬਹੁਤ ਹੈਲਪ ਕਰਦੇ ਆ 2 ਲੱਖ ਰੁਪਈਆ ਇਕੱਠਾ ਹੋ ਗਿਆ ਜੀ ਸਾਡਾ ਐਨ ਆਰ ਆਈ ਵੀਰਾਂ ਨੇ ਲੱਗਰਦਿਆਂ ਨੇ ਬਹੁਤ ਮੁੰਡਿਆਂ ਨੇ ਬੱਚਿਆਂ ਨੇ ਮੇਰੀ ਹੈਲਪ ਕੀਤੀ ਆ ਘਰ ਵੀ ਰਹੇ ਆ ਬਾਕੀ ਸਾਰਿਆਂ ਨੂੰ ਮੇਰੀ ਬੇਨਤੀ ਆ ਜਿੰਨੇ ਵੀ ਮੇਰੀ ਬਾਤ ਸੁਣਦੇ ਆ ਵੀ ਮੇਰੀ ਹੈਲਪ ਕਰਕੇ ਮੇਰਾ ਬੇਟਾ ਇੰਡੀਆ ਵਾਪਸ ਲਿਆਦਾ ਨਹੀਂ ਜੀ ਕਿਸੇ ਨੇ ਨਾ ਹੀ ਗਏਆਂ ਕਿਸੇ ਕੋਲੇ ਨਾ ਕਿਸੇ ਨੇ ਗੱਲ ਸੁਣੀ ਨਾ ਕਿਸੇ ਦਾ ਪੁੱਛਿਆ ਕਿਸੇ ਨੇ ਨਹੀਂ ਸੁਣੀ ਦੇਖੋ ਜੀ ਮਸਲਾ ਹਲੇ ਇਸ ਤਰ੍ਹਾਂ ਹੀ ਹੋਣਾ ਵਾ ਜਿਹੜੇ ਇਨਰ ਵੀਰ ਹੈ ਸਾਡੇ ਸੰਗਤਾਂ ਬਾਹਰ ਬੈਠੀਆਂ ਉਹਨਾਂ ਸੰਸਰਜੋਗ ਦੇਣੀਆਂ ਤੇ ਪੈਸਾ ਹੋਣਾ ਇੱਥੇ ਕੋਈ ਪੰਜ ਦੇ ਦੂਸਾਂ ਦੇ ਦੂਸਾਂ ਤੋਂ ਇਹ ਤੋਂ ਜ਼ਿਆਦਾ ਇਤਮਾਇਆ ਕੋਈ ਨਹੀਂ ਦੇ ਸਕਦਾ ਕਿਉਂਕਿ ਘਰੇ ਦੀ ਲੋਣਾ ਬੜੀਆਂ ਵਾ ਤੇ ਬਾਹਰ ਜਿਹੜੀ ਸੰਗਤ ਆ ਉਹ ਤਾਂ ਬਹੁਤ ਖੁੱਲੇ ਮਾਨ ਨਾਲ ਸੇਵਾ ਕਰਨੀ ਆ ਵਾ ਅਗੇ ਗੁਰੂ ਕਰਨ ਨੂੰ ਪੈਸਾ ਭੇਜ ਗਿਆ ਉਹਨੂੰ ਕਿਹਾ ਹੁਣ ਤੁਸੀਂ ਜਿੱਥੇ ਗੁਰੂ ਕਰਨ ਨੂੰ ਇੰਨੀ ਸੇਵਾ ਕਰਦੇ ਹੋ ਉੱਥੇ ਤੁਸੀਂ ਹੁਣ ਇਹਨਾਂ ਦੀ ਬਾਸ ਪੈਸੇ ਭੇਜੋ ਤਾਂ ਕਿ ਨਾਲ ਪਪੋਥੀ ਦਾ ਵੀ ਕਰ ਜਾਏਗੀ ਇਸ ਨੂੰ ਉਮੀਦ ਉੜੀ ਹੈ ਸਤਿਗੁਰ ਦੀ ਗਰਦਾਸ ਕਰਕੇ ਚੱਲੇ ਆ ਉਮੀਦ ਬਹੁਤ ਆ ਬਿਮਾਰੀ ਕਿਰਪਾ ਕਰਨਗੇ ਇਹ ਬਲੱਡ ਮੈਨ ਜਿਹੜੀ ਆ ਇਕੱਠੀ ਕਰਕੇ ਅਸੀਂ ਇਹਨਾਂ ਦੇ ਬੇਟੇ ਨੂੰ ਵਾਪਸ ਲਿਆਵਾਂਗੇ ਬਾਕੀ ਸਰਕਾਰ ਤੱਕ ਪਹੁੰਚ ਕਰਾਂਗੇ ਇਸ ਵੀ ਰਵਿਦਾ ਕੀ ਕੀ ਆ ਉਹਨੇ ਸਾਨੂੰ ਬੜੀ ਮਦਦ ਕੀਤੀ ਆ ਉਹਨੇ ਤਾਂ ਜਿੰਨਾ ਉਹਦਾ ਕੋਰਟ ਦਾ ਖਰਚਾ ਚਾਹ ਵਕੀਲ ਕਰਨਾ ਚਾਹ ਪੇਪਰ ਵਰਕ ਚਾਹ ਉਹ ਸਾਰਾ ਨੈਵ ਕਰੂਗਾ ਤੇ 5 ਲੱਖ ਰੁਪਏ ਤੁਹਾਨੂੰ ਬਾਬਾ ਜੀ ਦੇਵਾਂਗੇ ਤੇ ਮਤਲਬ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਸੋ ਸਾਡੀ ਇਹੀ ਬੇਨਤੀ ਹੈ ਤੁਹਾਡੇ ਮਾਦਮ ਜੀ ਅਹੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਆਂ ਵੀ ਜਿੰਨੀਆਂ ਸੰਗਤਾਂ ਬਾਹਰਿਆ ਦੇਸ਼ ਦੇਸ਼ ਵਿੱਚ ਉਹਨਾਂ ਨੂੰ ਸਾਰਿਆਂ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਇਹਨਾਂ ਦਾ ਅਕਾਊਂਟ ਨੰਬਰ ਜਿਹੜਾ ਉਹ ਇਹਨਾਂ ਦੇ ਕੋਲ ਹੈਗਾ ਵਾ ਪਾਸਬੁੱਕ ਵੀ ਹੈ ਸਾਰਾ ਹਿਸਾਬ ਦਾ ਵਜੂਦ ਪੈਸਾ ਆ ਰਿਹਾ ਹੋਸੀ ਉਹ ਸਾਰਾ ਸਾਹਮਣੇ ਰੱਖਾਂਗੇ ਸੰਗਤ ਦੇ ਵੀ ਆ ਪੈਸਾ ਇਹਨਾਂ ਨੂੰ ਨਾ ਆਇਆ ਜਿੰਨੇ ਸਾਰੇ ਪੈਸੇ ਪੂਰੇ ਹੋਣੇ ਉਹ ਤੁਹਾਨੂੰ ਨਹੀਂ ਦੱਸਾਂਗੇ ਜਿਸਨੂੰ ਪੈਸੇ ਜਿਹੜੇ ਪੂਰੇ ਹੋ ਗਏ ਤੁਮੀਜ਼ ਹੋਰੀ ਐ ਗੁਰੂ ਕਿਰਪਾ ਕਰੂਗਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਆਂ ਭਾਈ ਸਾਰੇ ਹਿੱਸਾ ਪੌਦ ਵਿੱਚ ਸਾਡਾ ਆਪ ਸਾਰਿਆਂ ਫਰਜ਼ ਬਣਦਾ ਕਿਉਂਕਿ ਜਿਸ ਘਰ ਨਸੀਬਤ ਹੋਵੇ ਉਹਨੂੰ ਪਤਾ ਹੁੰਦਾ ਘਰਦਿਆਂ ਨੂੰ ਹਾਂ ਵੀ ਸਾਡੇ ਨਾਲ ਕੀ ਬੀਤੀ ਆ ਇਹ ਦੋ ਦੋ ਤਿੰਨ ਤਰ੍ਹਾਂ ਰਾਤਾਂ ਸੌਂਦੀ ਨਹੀਂ ਗਈ ਦੋ ਦੋ ਤਿੰਨ ਤਰ੍ਹਾਂ ਦੇ ਕੰਮ ਨਹੀਂ ਆਉਂ ਤਰੀ ਪਰ ਗੇਂਜੀ ਆ ਮਤਲਬ ਫਿਰ ਗੂੜੀਆਂ ਗੂੜੀਆਂ ਖਾਂਦੀ ਆ ਫਿਰ ਸੌਂਦੀ ਆ ਬਾਕੀ ਰਹੀ ਗੱਲ ਇੱਥੇ ਦੀ ਇਹ ਜਿਹਨੂੰ ਕਹਿੰਦੀ ਆ ਮਨਰਾਚਣ ਚਾਹੀਦਾ ਕੋਈ ਚਾਹੀਦਾ ਲੋਕੀ ਵਿਚਾਰੇ ਮਦਦ ਕਰਦੇ ਲਿਆਕ ਦਿੰਦੇ ਆ ਸਾਨੂੰ ਫੋਨ ਕਰਦੇ ਅਸੀਂ ਕਰਦੇ ਆ ਅਸੀਂ ਇਹਨੂੰ ਕਹਿੰਦਾ ਹੋਵੇ ਤੂੰ ਲੋੜ ਕੇ ਗੱਡੀ ਲੋੜ ਤੂੰ ਤਨ ਦਵਾਈ ਲੋੜ ਉਹ ਦੱਸ ਮੈਂ ਡਾਕਟਰ ਨੂੰ ਕਹਾਂਗੇ ਦਵਾਈ ਜਿੰਨੀ ਚਿਰ ਇੱਥੇ ਮਦਦ ਕਰਦੇ ਆਂ ਬਾਕੀ ਬਾਹਰਲੇ ਵਾਸਤੇ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਸਰ ਨੂੰ ਪ੍ਰਭਾ ਕਰਨਗੇ ਵੀ ਆਪਾਂ ਇਹ ਮਦਦ ਜਿਹੜੀ ਹੈ ਇਕੱਠੀ ਕਰਕੇ ਮਾਇਆ ਕਰਪਾ ਤੇ ਤੁਹਾਨੂੰ ਸ਼ਰਾਰਤ ਦੀ ਬਾਤ ਲਿਆਵਾਂਗੇ